ਕਹਿੰਦੀ ਵੀ ਡਾਕਟਰ ਨੇ ਸਹੀ ਕੀਤਾ, ਭਾਨੇ ਨੇ ਵੀ ਨਹੀਂ ਸਹੀ ਕੀਤਾ। ਦੋਨਾਂ ਦਾ ਜੋ ਵੀ ਮੈਟਰ ਆ ਇੱਕ ਬਰਾਬਰ ਆ, ਮਸਲਾ ਵੀ ਇੱਕੋ ਹੀ ਆ। ਪਰ ਜੇ ਭਾਨਾ ਸਿੱਧੂ ਬਾਹਰ ਆ ਸਕਦਾ ਤਾਂ ਡਾਕਟਰ ਗੁਰਿੰਦਰ ਸਿੰਘ ਵੀ ਆ ਸਕਦਾ। ਸੋ ਇਸ ਕਰਕੇ ਸਾਡੀ ਟੀਮ, ਸਾਡੀ ਜਥੇਬੰਦੀ 9 ਤਰੀਕ ਨੂੰ ਉੱਥੇ ਪਹੁੰਚੂਗੀ। ਜਿੰਨੇ ਵੀ ਮੇਰੀ ਆਵਾਜ਼ ਨੂੰ ਸੁਣਦੇ ਨੇ ਮੇਰੇ ਸਾਥੀ, ਜ਼ਮੀਰਾਂ ਨਾ ਜਗਾਓ, ਜ਼ਮੀਰਾਂ ਨੂੰ ਜਾਗਦੀਆਂ ਰੱਖੋ। ਅੰਦਰੋਂ ਚੱਕ ਚੱਕ ਕੇ, ਧੂ ਧੂ ਕੇ ਲੈ ਕੇ ਜਾ ਕੇ ਵੱਢਣ ਟੁੱਕਣਗੇ, ਮਾਰਨਗੇ ਤੁਹਾਨੂੰ। ਇਸ ਤਰ੍ਹਾਂ ਹੀ ਗਾਲਾਂ ਖਾਂਦੇ ਰਹੋਗੇ ਤੁਸੀਂ ਜੇ ਅੱਜ ਜ਼ਮੀਰਾਂ ਨਾ ਜਗਾਈਆਂ। ਮੈਂ ਆਪਣੇ ਲੋਕਾਂ ਨੂੰ ਕਹਿੰਦੀ ਆ ਇਹ ਗੱਲ, ਜਿਹੜੇ ਸਾਡੇ ਲੋਕ ਨੇ, ਜਿਹੜੇ ਦੱਬੇ ਕੁਚਲੇ ਲੋਕ ਨੇ, ਜਿਹੜੇ ਡਰਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਆ ਵੀ ਬਾਹਰ ਨਿਕਲੋ। ਜੇ ਅੱਜ ਨਾ ਨਿਕਲੇ ਨਾ, ਫਿਰ ਕਦੇ ਵੀ ਨਹੀਂ ਨਿਕਲੋਗੇ ਤੁਸੀਂ। ਸੋ ਇਸ ਕਰਕੇ ਮੈਂ ਲੁਧਿਆਣੇ ਸ਼ਹਿਰ ਦਾ ਐਡਰੈਸ ਦੇਣ ਲੱਗੀ ਆ ਤੁਹਾਨੂੰ, ਗੌਰ ਨਾਲ ਸੁਣਿਓ ਤੇ ਪਹੁੰਚਣ ਦੀ ਕਿਰਪਾਲਤਾ ਕਰਿਓ, ਬੇਨਤੀ ਆ ਮੇਰੀ। ਮਿਤੀ 9 ਤਰੀਕ, ਦਿਨ ਸ਼ੁੱਕਰਵਾਰ, 2024, ਸਮਾਂ ਦੁਪਹਿਰ ਦਾ 12 ਵਜੇ ਦਾ, ਸਿੰਘ ਸਭਾ ਗੁਰਦੁਆਰਾ ਸਾਹਿਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਨੇੜੇ ਤਰਕੋਨੀ ਪਾਰਕ, ਚੰਡੀਗੜ੍ਹ ਰੋਡ, ਲੁਧਿਆਣਾ। ਸੋ ਇਹ ਐਡਰੈਸ ਤੇ ਪਹੁੰਚੋ, ਪਹੁੰਚ ਕੇ ਸਾਥ ਦਿਓ, ਕਿਉਂਕਿ ਜੇ ਸੱਤ ਬੁੜੀਆਂ ਕਹਿੰਦੀਆਂ ਹੁੰਦੀਆਂ ਨੇ ਵੀ ਕਲਯੁਗ ਆ ਗਿਆ ਧੀਏ, ਸੱਚੇ ਕਲਯੁਗ ਆ ਗਿਆ। ਇੱਕ ਬੰਦੇ ਦਾ ਸਾਥ ਦੇ ਰਹੇ ਨੇ ਤੇ ਦੂਸਰੇ ਬੰਦੇ ਨੂੰ ਗਲਤ ਕਹਿ ਰਹੇ ਨੇ। ਗਲਤੀ ਦੋਨਾਂ ਦੀ ਬਰਾਬਰ ਇੱਕ ਆ, ਇੱਕ ਦੋਨਾਂ ਦੀ ਗਲਤੀ ਬਰਾਬਰ ਤਾਂ, ਪਰ ਜੇ ਭਾਨਾ ਸਿੱਧੂ ਬਾਹਰ ਆ ਤਾਂ ਡਾਕਟਰ ਵੀ ਬਾਹਰ ਆਉਣਾ ਚਾਹੀਦਾ। ਸੋ ਇਸ ਕਰਕੇ ਸਪੋਰਟ ਕਰਾਂਗੇ, ਜੱਚ ਕੇ ਕਰਾਂਗੇ, ਨੰਗੇ ਚਿੱਟੇ ਹੋ ਕੇ ਕਰਾਂਗੇ। ਜੇ ਗੁੰਡਿਆਂ ਦੀ ਸਪੋਰਟ ਕੀਤੀ ਜਾਂਦੀ ਆ ਤਾਂ ਕੀ ਗੱਲ? ਸਾਡਾ ਇੱਕ ਸਮਾਜ ਦਾ ਲੀਡਰ ਸੀਗਾ ਉਹ dr Gurinder Singh rangreta, ਅਸੀਂ ਆਪਦੇ ਸਮਾਜ ਦੇ ਲੀਡਰ ਦੀ ਸਪੋਰਟ ਨਹੀਂ ਕਰਾਂਗੇ? ਅਸੀਂ ਅੰਦਰ ਵੜ ਕੇ ਚੂੜੀਆਂ ਪਾ ਕੇ ਬਹਿ ਜਾਂਗੇ, ਘੁੰਡ ਕੱਢ ਕੇ ਬਹਿ ਜਾਂਗੇ? ਸਾਨੂੰ ਸਾਡੇ ਸਮਾਜ ਦੀ ਪਰਵਾਹ ਹੀ ਨਹੀਂ ਹੈਗੀ। ਸੋ ਸਾਥੀਓ, ਮਾੜਾ ਜਿਹਾ ਉੱਲੂ ਵਾਂਗੂ ਅੱਖਾਂ ਨਾ ਮਿਚਿਆ ਕਰੋ, ਕਬੂਤਰ ਵਾਂਗੂ ਅੱਖਾਂ ਨਾ ਮਿਚਿਆ ਕਰੋ, ਜਾਗਦੇ ਰਿਹਾ ਕਰੋ, ਮਾੜਾ ਮੋਟਾ ਜ਼ਮੀਰਾਂ ਨੂੰ ਜਗਾ ਲਓ, ਆਪਦੇ ਬੱਚਿਆਂ ਬਾਰੇ, ਆਉਣ ਵਾਲੀ ਪੀੜ੍ਹੀ ਬਾਰੇ ਸੋਚ ਲਓ, ਹੋਰ ਕਿਸੇ ਬਾਰੇ ਨਾ ਸੋਚੋ, ਆਪਦੀ ਪੀੜ੍ਹੀ ਬਾਰੇ ਸੋਚੋ ਵੀ ਸਾਡੀ ਪੀੜ੍ਹੀ ਦਾ ਬਣੂਗਾ ਤਾਂ ਬਣੂਗਾ ਕੀ।
ਸੋ ਇਸ ਕਰਕੇ ਦੇਖੋ, ਉੱਥੇ ਵੱਧ ਤੋਂ ਵੱਧ ਇਕੱਠ ਕਰੋ, ਮੀਟਿੰਗ ਦੇ ਵਿੱਚ ਪਹੁੰਚੋ। ਸਾਥੀਓ, ਬੀਬੀਆਂ ਭੈਣਾਂ ਨੂੰ ਵੀ ਬੇਨਤੀ ਕਰਦੀ ਆਂ ਵੀ ਉੱਥੋਂ ਵੱਧ ਤੋਂ ਵੱਧ ਪਹੁੰਚੋ। ਜਿੰਨਾ ਇਹਨਾਂ ਦਾ ਧਰਨੇ ਮੁਜ਼ਾਹਰੇ ਦੇ ਵਿੱਚ ਇਕੱਠ ਸੀਗਾ, ਤੁਸੀਂ ਵੀ ਦਿਖਾ ਦਿਓ ਵੀ ਹਾਂ, ਅਸੀਂ ਹੈਗੇ ਆ ਜਿਉਂਦੇ ਜਾਗਦੇ ਹਜੇ। ਸੋ ਇਸ ਕਰਕੇ ਦੇਖੋ ਸਾਥੀਓ, ਮੈਂ ਦੁਬਾਰੇ ਫੇਰ ਬੇਨਤੀ ਕਰਦੀ ਆ ਸਾਰਿਆਂ ਨੂੰ, ਪਹੁੰਚਣ ਦੀ ਕਿਰਪਾਲਤਾ ਕਰਿਓ, ਅਸੀਂ ਪਹੁੰਚਾਂਗੇ। ਸੋ ਜਿੰਨੇ ਵੀ ਮੈਨੂੰ ਸੁਣਦੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਮੇਰੀ ਆਵਾਜ਼ ਉਹ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੂੰ ਇਹ ਗੱਲ ਦਾ ਵੀ ਨਹੀਂ ਪਤਾ ਵੀ ਗੱਲ ਕੀ ਆ। ਉੱਥੇ ਪਹੁੰਚ ਕੇ, ਲੁਧਿਆਣੇ ਪਹੁੰਚ ਕੇ ਉਹਨਾਂ ਨੂੰ ਸਾਰਾ ਮੈਸੇਜ ਮਿਲ ਜੇ ਵੀ ਗੱਲ ਹੈ ਕੀ ਆ, ਕੀ ਕਹਾਣੀ ਆ ਤੇ ਕੀ ਆਪਣੇ ਲੋਕਾਂ ਦੀ ਆਵਾਜ਼ ਸੀ ਤੇ ਕਿਹਨੇ ਆਵਾਜ਼ ਬੁਲੰਦ ਕੀਤੀ ਸੀਗੀ। ਸੋ ਜੈ ਭੀਮ, ਜੈ ਭਾਰਤ।